Bathinda ਵਿਖੇ 18ਵਾਂ ਵਿਰਾਸਤੀ ਮੇਲਾ, ਜੋ 21 ਤੋਂ 23 ਮਾਰਚ ਤੱਕ ਲਗਾਇਆ ਗਿਆ ਸੀ, ਦੇ ਅੱਜ ਆਖਰੀ ਦਿਨ ਜਿੱਥੇ ਵਿਰਾਸਤੀ ਪਹਿਰਾਵੇ, ਖਾਣਾ, ਵਿਰਾਸਤੀ ਖੇਤੀਬਾੜੀ ਨਾਲ ਸੰਬੰਧਤ ਵਿਰਾਸਤੀ ਖੇਡਾਂ ਵੇਖਣ ਨੂੰ ਮਿਲੀਆਂ, ਉੱਥੇ ਹੀ ਰੱਸਾਕਸ਼ੀ, ਕੁਸ਼ਤੀਆਂ, ਬਾਜੀ ਵੀ ਵੇਖਣ ਨੂੰ ਮਿਲੀ। ਇਸ ਮੇਲੇ ਦੌਰਾਨ ਵਿਰਾਸਤੀ ਪਹਿਰਾਵੇ ਵਿੱਚ ਔਰਤਾਂ, ਮੁਟਿਆਰਾਂ, ਬਜ਼ੁਰਗ, ਨੌਜਵਾਨ ਦਿਖਾਈ ਦੇ ਰਹੇ ਸਨ ਅਤੇ ਕਵੀਸ਼ਰੀ ਜੱਥਿਆਂ ਦੀਆਂ ਕਵੀਸ਼ਰੀਆਂ ਵੀ ਸੁਣਨ ਨੂੰ ਮਿਲ ਰਹੀਆਂ ਹਨ। ਮੇਲਾ ਵੇਖਣ ਆਈਆਂ ਔਰਤਾਂ ਤੇ ਮੁਟਿਆਰਾਂ ਨੇ ਕਿਹਾ ਕਿ ਸਾਨੂੰ ਇੱਥੇ ਬਹੁਤ ਕੁਝ ਵਿਰਾਸਤੀ ਵੇਖਣ ਨੂੰ ਮਿਲਿਆ ਹੈ, ਜਿਨ੍ਹਾਂ ਬਾਰੇ ਅਸੀਂ ਸੁਣਿਆ ਤਾਂ ਜ਼ਰੂਰ ਸੀ, ਪਰ ਅੱਜ ਪਹਿਲੀ ਵਾਰੀ ਵੇਖਿਆ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਹ ਮੇਲੇ ਦੇ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਨਾਲ ਨਵੀਂ ਪੀੜ੍ਹੀ ਆਪਣੇ ਅਲੋਪ ਹੁੰਦੇ ਜਾ ਰਹੇ ਵਿਰਸੇ ਨਾਲ ਜੁੜੇਗੀ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਤੇ ਅਸੀਂ ਵਿਰਾਸਤ ਮੇਲੇ 'ਚ 2007 ਤੋਂ ਆ ਰਹੇ ਹਾਂ ਜੀ ਤੇ ਇਹ 18ਵਾਂ ਵਿਰਾਸਤ ਮੇਲਾ ਹੈ ਜੀ, ਜਿਹੜਾ ਸਾਡੇ ਸ਼ਹੀਦਾਂ ਨੂੰ ਸਮਰਪਿਤ ਹੈ ਜੀ।
ਮੈਂ ਤਾਂ ਸੋਚਿਆ ਸੀ ਵੀ ਕੁੜੀ ਹੈਗੀ ਕਿਤੇ।
ਇਹ ਸਾਡਾ ਸੱਭਿਆਚਾਰ ਹੈ ਜੀ ਤੇ ਇਹ ਅਲੋਪ ਹੁੰਦਾ ਜਾਂਦਾ, ਤਾਂ ਫਿਰ ਸਾਨੂੰ ਇਹ ਹੁੰਦਾ ਜੀ ਸਾਡਾ ਸੱਭਿਆਚਾਰ ਆ ਜਿਹੜਾ ਇਹ ਹਮੇਸ਼ਾ ਜਿਉਂਦਾ ਜਾਗਦਾ ਰਹੇ। ਤਾਂ ਕਰਕੇ ਅਸੀਂ ਇਹ ਜਿਹੜੀ ਡਰੈਸ ਹੈਗੀ ਇਹਨੂੰ ਅਪਣਾ ਕੇ ਵਿਆਹ ਦੇ ਵਿੱਚ ਅਸੀਂ ਬੋਲੀਆਂ ਵੀ ਪਾਉਣ ਜਾਂਦੇ ਹਾਂ, ਗਿੱਧਾ ਪਾਉਣ ਜਾਂਦੇ ਹਾਂ ਜੀ, ਉੱਥੇ ਗੀਤ ਵੀ ਗਾਉਣ ਜਾਂਦੇ ਹਾਂ।
ਜਿਹੜੇ ਤੁਹਾਡੇ ਗਹਿਣੇ ਗੱਟੇ ਪਾਏ ਆ, ਬਾਹਲੀਆਂ ਕੁੜੀਆਂ ਨੂੰ ਤਾਂ ਹੁੰਦੀਆਂ ਨੂੰ ਇਹਨਾਂ ਬਾਰੇ ਪਤਾ ਵੀ ਨਹੀਂ ਲੱਗਦਾ।
ਹਾਂਜੀ, ਇਹ ਗਹਿਣੇ ਹੁਣ ਇਹ ਹੋ ਗਏ ਨੇ, ਗਹਿਣੇ ਛੋਟੇ ਹੁੰਦੇ ਜਾਂਦੇ ਆ ਜੀ। ਗਹਿਣੇ ਛੋਟੇ ਹੁੰਦੇ ਹੁੰਦੇ ਹੁਣ ਬਿਲਕੁਲ ਟੌਪਸਾਂ ਤੇ ਆ ਗਈਆਂ ਸਾਡੀਆਂ ਕੁੜੀਆਂ, ਵੱਡੇ ਗਹਿਣਿਆਂ ਨੂੰ ਪਸੰਦ ਨਹੀਂ ਕਰਦੀਆਂ, ਕਿਉਂਕਿ ਜਿਹੜੇ ਸਾਡੇ ਪੁਰਾਣੇ ਗਹਿਣੇ ਹੁੰਦੇ ਸੀ, ਜਿਵੇਂ ਰਾਣੀ ਹਾਰ ਲਾ ਲਓ ਤੇ ਚਬੂਲੀ ਵਾਲੇ ਕਾਂਟੇ ਲਾ ਲਓ, ਤੁੰਗਲ ਪਾਏ ਹੁੰਦੇ ਸੀ ਸਾਡੀਆਂ ਬੀਬੀਆਂ ਦੇ ਤੇ ਟਿੱਕੇ ਲੱਗੇ ਹੁੰਦੇ ਸੀ, ਸੱਗੀ ਫੁੱਲ ਲੱਗੇ ਹੁੰਦੇ ਸੀ, ਉਹ ਭਾਰੇ ਹੁੰਦੇ ਸੀਗੇ ਤੇ ਸੱਗੀ ਫੁੱਲ ਹੁੰਦੇ ਸੀ ਜਿਹੜੇ ਜਿਵੇਂ ਉਹ ਵਾਲਾਂ ਦੇ ਵਿੱਚ ਗੁੰਦੇ ਹੁੰਦੇ ਸੀਗੇ। ਤੇ ਹੁਣ ਅਸੀਂ ਸਾਡੇ ਜਿਹੜੇ ਹੁਣ ਬੱਚੇ ਨੇ, ਸਾਡੀਆਂ ਕੁੜੀਆਂ ਨੇ, ਉਹ ਜ਼ਿਆਦਾ ਰਿਲੈਕਸ ਹੋਣ, ਰਿਲੈਕਸ ਹੀ ਰਹਿਣ ਸਾਡੇ ਬੱਚੇ, ਜਿੱਦਾਂ ਵਾਲ ਵੀ ਖੁੱਲੇ ਛੱਡ ਕੇ ਤੁਰੇ ਫਿਰਦੇ ਰਹਿੰਦੇ ਨੇ ਬੱਚੇ, ਨਿੱਕੀਆਂ ਨਿੱਕੀਆਂ ਪੋਨੀਆਂ ਕੀਤੀਆਂ ਤੇ ਰਬੜ ਚੜਾਈ, ਚਲੋ ਵੀ ਉਹ ਚੀਜ਼ਾਂ ਤਾਂ ਅਲੋਪ ਹੋ ਗਈਆਂ ਜੀ।
ਹਾਂਜੀ, ਮੇਰਾ ਨਾਮ ਗਗਨ ਸ਼ਰਮਾ ਜੀ। ਅਸੀਂ ਲੋਕਲ ਬਠਿੰਡਾ ਦੇ ਹੀ ਹਾਂ।
ਕੀ ਕਹਿਣਾ ਚਾਹੁੰਦੇ ਮੇਲੇ
ਸਰ, ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਆਪਣੇ ਬੱਚੇ ਨੂੰ ਪੁਰਾਣਾ ਵਿਰਸਾ ਦਿਖਾਉਣ ਆਏ। ਇਸ ਨਾਲ ਸਾਨੂੰ ਜਿਹੜੀਆਂ ਅਲੋਪ ਹੋਈਆਂ ਚੀਜ਼ਾਂ ਨੇ ਉਹ ਦੇਖਣ ਨੂੰ ਮਿਲੀਆਂ ਹਨਾ। ਇਸ ਨਾਲ ਬਹੁਤ ਜ਼ਿਆਦਾ ਬੱਚਿਆਂ ਨੂੰ ਵੀ ਦਿਖਾਉਣ ਨਾਲ ਆਪ ਨੂੰ ਵੀ ਇਹ ਚੀਜ਼ਾਂ ਦੇਖਣ ਨੂੰ ਬਹੁਤ ਵਧੀਆ ਲੱਗੀਆਂ। ਸਾਨੂੰ ਇਸ ਚੀਜ਼ ਦਾ ਬਹੁਤ ਇੰਤਜ਼ਾਰ ਸੀਗਾ ਵੀ ਕਦੋਂ ਇਹ ਮੇਲਾ ਲੱਗੇ, ਅਸੀਂ ਕਦੋਂ ਦੇਖ ਕੇ ਆਈਏ।
ਕੀ ਕਾਰਨ ਮੰਨਦੇ ਹੋ ਜਿਵੇਂ ਨੌਜਵਾਨ ਪੀੜ੍ਹੀ ਜਾਂ ਆਪਾਂ ਕਹਿੰਦੇ ਜਿਹੜਾ ਪੁਰਾਣਾ ਸੱਭਿਆਚਾਰ ਇੱਕ ਤਰ੍ਹਾਂ ਦਾ ਗਾਇਬ ਹੁੰਦਾ ਜਾ ਰਿਹਾ, ਕੀ ਕਾਰਨ?
ਸਰ, ਬਸ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਥੋੜਾ ਜਿਹਾ ਮਤਲਬ ਕਿ ਜਿਵੇਂ ਮੋਬਾਈਲਾਂ ਨਾਲ ਜ਼ਿਆਦਾ ਦੁਨੀਆ ਅਟੈਚ ਹੋਈ ਜਾਂਦੀ ਹੈਗੀ, ਹਨਾ, ਤੇ ਇਸ ਚੀਜ਼ ਨਾਲ, ਇਸ ਵਿਰਸੇ ਨਾਲ ਬੱਚਿਆਂ ਨੂੰ ਜੁੜਨਾ ਚਾਹੀਦਾ। ਇਸ ਚੀਜ਼ ਨਾਲ ਬੱਚਿਆਂ ਤੇ ਬਹੁਤ ਜ਼ਿਆਦਾ ਵਧੀਆ ਅਸਰ ਪਵੇਗਾ। ਇਸ ਚੀਜ਼ ਨੂੰ, ਇਹ ਪੰਜਾਬੀ ਕਲਚਰ ਨੂੰ ਲਿਆਉਣਾ ਚਾਹੀਦਾ ਹੈਗਾ ਅੱਗੇ। ਜਿਵੇਂ ਪੰਜਾਬ ਦੇ ਵਿੱਚ ਚੁੱਲ੍ਹੇ ਹੁੰਦੇ ਸੀਗੇ, ਹੁਣ ਗੈਸਾਂ ਤੇ ਰੋਟੀ ਬਣਦੀ ਹੈਗੀ ਆ। ਇਸ ਚੀਜ਼ਾਂ ਨਾਲ ਬਹੁਤ ਜ਼ਿਆਦਾ ਅਸਰ ਪੈਂਦਾ ਹੈਗਾ ਬੱਚਿਆਂ ਤੇ।
ਔਰਤਾਂ ਨੂੰ ਆਉਣਾ ਚਾਹੀਦਾ ਸੀ ਜ਼ਿਆਦਾ ਸੱਭਿਆਚਾਰ?
ਹਾਂਜੀ ਸਰ।
ਤਾਂ ਘਰਾਂ 'ਚ ਬੈਠੀਆਂ, ਘੱਟ ਆਈਆਂ।
ਹਾਂਜੀ ਸਰ, ਸਾਨੂੰ ਸਰ ਇੰਨਾ ਕੋ ਆਏ ਸੀਗਾ ਕਿ ਅਸੀਂ ਦੇਖ ਕੇ ਆਈਏ ਮੇਲਾ। ਅਸੀਂ ਇਸੇ ਕਰਕੇ ਵੀ ਆਏ ਦੇਖਣ ਵਾਸਤੇ। ਸਾਨੂੰ ਆਏ ਸੀਗਾ, ਸਾਨੂੰ ਬੱਚਿਆਂ ਨੂੰ ਵੀ ਇਸ ਕਲਚਰ ਨਾਲ ਜੋੜਨਾ ਚਾਹੀਦਾ ਹੈ।
ਮੋਹਪ੍ਰੀਤ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਰਾਜਵਾਲ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੁੰਦੇ ਜਿਵੇਂ ਮੇਲੇ 'ਚ ਪਹੁੰਚੇ ਹੋ, ਅੱਜ ਕੀ ਕੀ ਦੇਖਿਆ?
ਅੱਜ ਅਸੀਂ ਬਹੁਤ ਕੁਝ ਦੇਖਿਆ, ਪੰਜਾਬੀ ਵਿਰਸਾ ਦੇਖਿਆ, ਸਾਡਾ ਪੁਰਾਣਾ ਕਲਚਰ ਦੇਖਿਆ।
ਇਸ ਤਰ੍ਹਾਂ ਦੇ ਮੇਲੇ ਆ, ਲੱਗਦਾ ਵੀ ਲੱਗਣੇ ਚਾਹੀਦੇ ਆ ਔਰਤਾਂ ਨੂੰ?
ਹਾਂਜੀ, ਲੱਗਣੇ ਚਾਹੀਦੇ ਆ ਤਾਂ ਕਿ ਆਪਣਾ ਗਾਂਹ ਬੱਚਿਆਂ ਦਾ ਭਵਿੱਖ ਬਣ ਸਕੇ।
ਕੀ ਕਾਰਨ ਮੰਨਦੇ ਹੋ ਜਿਹੜਾ ਸੱਭਿਆਚਾਰ ਇੱਕ ਤਰ੍ਹਾਂ ਦਾ ਪਿੰਡਾਂ ਵਿੱਚੋਂ ਵੀ ਗਾਇਬ ਹੁੰਦਾ ਨਜ਼ਰ ਆ ਰਿਹਾ?
ਹਾਂਜੀ, ਅੱਜ ਕੱਲ੍ਹ ਜ਼ਿਆਦਾ ਜਵਾਕ ਮੋਬਾਈਲਾਂ 'ਚ ਹੋ ਰਹੇ ਆ ਤੇ ਆਪਣਾ ਪੰਜਾਬੀ ਵਿਰਸਾ ਦਿਨੋਂ ਦਿਨ ਖਤਮ ਹੋ ਰਿਹਾ ਹੈਗਾ। ਇਸ ਕਰਕੇ ਵੀ ਬੱਚਿਆਂ ਨੂੰ ਜ਼ਿਆਦਾ ਇਸ ਨਾਲ ਜੋੜਨਾ ਚਾਹੀਦਾ।
ਔਰਤਾਂ ਅੱਜ ਕੱਲ੍ਹ ਜ਼ਿਆਦਾ ਸੱਭਿਆਚਾਰ ਨਾਲੋਂ ਮੋਬਾਈਲ ਤੇ ਰੀਲਾਂ ਵੱਲ ਧਿਆਨ ਦਿੰਦਾ, ਕੀ ਕਾਰਨ ਮੰਨਦੇ ਹੋ?
ਹਾਂਜੀ, ਕਿਉਂਕਿ ਜ਼ਿਆਦਾ ਇਸ ਵਿੱਚ ਔਰਤਾਂ ਦਾ ਹੀ ਹਿੱਸਾ, ਕਿਉਂਕਿ ਔਰਤਾਂ ਹੀ ਆਪਾਂ ਵੀ ਬੱਚਿਆਂ ਨੂੰ ਜ਼ਿਆਦਾ ਮੋਬਾਈਲ ਦੇ ਰਹੀਆਂ। ਬੱਚਿਆਂ ਨੂੰ ਮੋਬਾਈਲ ਘੱਟ ਦੇਣਾ ਚਾਹੀਦਾ ਹੈਗਾ ਜੀ।
ਕੀ ਨਾਮ ਹੈ?
ਵੀਰਪਾਲ ਕੌਰ ਜੀ।
ਕਿਹੜੀ ਜਗ੍ਹਾ ਤੋਂ?
ਬਰਨਾਲਾ ਤੋਂ ਜੀ।
ਬਰਨਾਲਾ ਤੋਂ ਮੇਲਾ ਵੇਖਣ ਆਏ ਕਿ ਵੈਸੇ ਰਿਸ਼ਤੇਦਾਰੀ ਆਏ?
ਮੈਂ ਆਪਣੇ ਪੇਕੇ ਪਿੰਡ ਆਈ ਹੋਈ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਮੇਲਾ ਵੇਖਣ?
ਬਹੁਤ ਵਧੀਆ ਲੱਗਿਆ ਜੀ।
ਕੀ ਕੀ ਦੇਖਿਆ ਮੇਲੇ 'ਚ?
ਬਸ ਪੁਰਾਣਾ ਸੱਭਿਆਚਾਰ ਦੇਖ ਕੇ ਬਹੁਤ ਵਧੀਆ ਲੱਗਿਆ।
ਲੱਗਦਾ ਜਿਵੇਂ ਸੱਭਿਆਚਾਰ ਨੂੰ ਗਾਇਬ ਹੁੰਦਾ ਜਾ ਰਿਹਾ?
ਹਾਂਜੀ, ਮੋਬਾਈਲ, ਟੀਵੀ, ਮੋਬਾਈਲ, ਹਾਂਜੀ।
ਜਿਵੇਂ ਅੱਗੇ ਔਰਤਾਂ ਦੇ ਜਿਹੜੇ ਗਹਿਣੇ ਆ, ਉਹ ਭਾਰੇ ਹੁੰਦੇ ਸੀ, ਹੁਣ ਹਲਕੇ ਹੁੰਦੇ ਜਾ ਰਹੇ ਆ। ਇਹਦਾ ਕੀ ਕਾਰਨ?
ਇਹਦਾ ਕਾਰਨ ਜੀ ਨਸ਼ਾ ਹੀ ਹੈ। ਡਰਦੀ ਦੁਨੀਆ ਨਹੀਂ ਪਾਉਂਦੀ ਗੀ। ਹਾਂਜੀ।